ਕਹਿੰਦੇ ਆ ਜੀ, ਕਹਿੰਦੇ ਆ ਛੋਟਾ ਹਰਿਦੁਆਰ। ਕਿੱਥੋਂ ਆਏ? ਛੋਟੇ ਹਰਿਦੁਆਰ ਤੋਂ ਆਏ।
ਕੀ ਬਾਤ ਹੈ ਜੀ।
ਹਾਂਜੀ ਹਾਂਜੀ, ਇਹ ਬਹੁਤ ਪੁਰਾਣੀ ਇਤਿਹਾਸਕ ਜਗ੍ਹਾ ਜੀ ਇਹ।
ਜੀ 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 ਜੀ।
ਹਾਂਜੀ, ਇਹ ਕਿਸੇ ਦੀ ਬਣਾਈ ਹੋਈ ਜਗ੍ਹਾ ਨਹੀਂ ਹੈ।
ਬਜ਼ੁਰਗਾਂ ਦੇ ਕਹਿਣ ਦੇ ਅਨੁਸਾਰ ਮਿੰਨੀ ਹਰਿਦੁਆਰ ਵੀ ਕਹਿੰਦੇ ਆ, ਛੋਟਾ ਹਰਿਦੁਆਰ ਵੀ ਕਹਿੰਦੇ ਆ।
ਅੱਛਾ ਜੀ।
ਇੱਥੇ ਨਾਗ ਨਾਗਿਨ ਦਾ ਭੈਣ ਭਰਾਵਾਂ ਦਾ ਆਪਸੀ ਪਰਿਵਾਰ ਸੀਗਾ। ਕਿਸੇ ਕਾਰਨ ਵਸ਼ੋਂ ਕੁਝ ਟਾਈਮ ਵਿਛੜ ਗਏ। ਇੱਥੇ ਉਹ ਦੋਨੇ ਨਾਗ ਨਾਗਿਨ ਦੇ ਭੈਣ ਭਰਾਵਾਂ ਦਾ ਮੇਲ ਹੋਇਆ ਸੀ ਤੇ ਉਸ ਉਹ
ਆ ਲਾਗੇ ਪੰਦਰਾਂ ਸੋਲਾਂ ਪਿੰਡ ਨੇ ਸਾਰੇ, ਇੱਥੇ ਹੀ ਆਉਂਦੇ ਨੇ ਮੱਥਾ ਟੇਕਣ।
ਪੰਦਰਾਂ ਸੋਲਾਂ ਪਿੰਡ।
ਕਾਫੀ ਜ਼ਿਆਦਾ ਪੁਰਾਣੇ ਤੋਂ, ਮਤਲਬ ਗੁਰਦਾਸਪੁਰ ਵੀ ਦੁਨੀਆ ਬੜੀ ਆਉਂਦੀ ਆ।
ਅੱਛਾ ਜੀ। ਅੱਛਾ ਜੀ।
ਮਤਲਬ ਇੱਕ ਨਾਗ ਨਹੀਂ ਹੈ ਇੱਥੇ, ਘੱਟੋ ਘੱਟ ਵੀ ਮੈਂ ਦਸ ਦਸ ਪੰਦਰਾਂ ਪੰਦਰਾਂ ਨਾਗ ਇੱਕੋ ਝੁੰਡ 'ਚ ਦੇਖੇ ਦੇ।
ਅੱਛਾ ਜੀ।
ਔਰ ਇਹ ਇੱਥੋਂ ਦਾ ਵਰਦਾਨ ਵੀ ਹੈ ਨਾ ਕਿ ਇਸ ਹੱਥ ਦੇ ਵਿੱਚ ਅਗਰ ਮੰਨੋ ਕਿ ਕਿਸੇ ਨੂੰ ਸੱਪ ਕੱਟ ਵੀ ਲੈਂਦਾ ਨਾ, ਤੇ ਉਹਦੀ ਮ੍ਰਿਤਿੂ ਨਹੀਂ ਹੋਏਗੀ।
ਹਾਂ। ਅੱਛਾ ਜੀ।
ਹਾਂ
ਅੱਛਾ, ਤੁਹਾਡੀ ਨਾਗਾਂ ਦੀ ਮਣੀ ਹੁੰਦੀ ਆ, ਉਹ ਸੀਗੀ।
ਹਾਂ, ਉਹ ਇੱਥੇ ਸੀਗੀ, ਉਹ ਸੀਗੀ ਇੱਥੇ।
ਬਾਕੀ ਇੱਥੋਂ ਇਹ
ਔਰ ਇਹ ਜ਼ਿਆਦਾ ਪਿੰਡ ਦਾ ਬੰਦਾ ਵੀ ਹੈਗਾ, ਉਹਨਾਂ ਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀਗਾ। ਜਵਾਬ ਦੇਣ ਤੋਂ ਬਾਅਦ ਉਹ
ਅੱਠ ਦਿਨ ਦੇ ਬੱਚੇ ਨੂੰ ਤੇ ਮੈਂ ਦੁਖੀ ਹੋਇਆ ਸੀ, ਮੈਂ ਉਹਦਾ ਇੱਥੇ ਸਰੋਵਰ 'ਚ ਚੁੱਭੀ ਲਵਾਤੀ, ਚੁੱਭੀ ਲਵਾਤੀ। ਚਾਰ ਐਤਵਾਰ ਇੱਥੇ ਇਸ਼ਨਾਨ ਕਰਾਇਆ, ਅੱਜ ਕੁਛ ਕੱਲ੍ਹ ਕੁਛ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਗੁਰਦਾਸਪੁਰ ਦੀ ਧਰਤੀ ਤੇ ਦੋ ਮੂੰਹਾਂ ਸ਼ਿਵ ਮੰਦਰ, ਦਮੂਹੀ ਵੀ ਕਹਿੰਦੇ ਆ, ਦੋ ਮੂੰਹਾਂ ਸ਼ਿਵ ਮੰਦਰ ਵੀ ਕਹਿੰਦੇ ਆ। ਬਹੁਤ ਪ੍ਰਾਚੀਨ ਸ਼ਿਵ ਮੰਦਰ ਵਾ। ਨਾਗਾਂ ਦੀ ਕਹਾਣੀ ਆ। ਦੋ ਨਾਗ ਕਹਿੰਦੇ ਇੱਥੇ ਆ ਕੇ ਮਿਲੇ ਸੀ, ਭੈਣ ਭਰਾ ਸੀਗੇ। ਬਹੁਤ ਅਨੋਖੀ ਗੱਲ ਆ ਕਿ ਕਹਿੰਦੇ ਜਿਹੜੀ ਨਾਗਾਂ ਦੀ ਮਣੀ ਆ ਨਾ, ਉਹ ਇਸ ਮੰਦਿਰ ਵਿੱਚ ਅੱਜ ਵੀ ਮੌਜੂਦ ਆ। ਕਿੰਨਾ ਜਿੰਨਾ ਵੀ ਜ਼ਹਿਰੀਲਾ ਸੱਪ ਹੋਵੇ, ਉਹ ਲੜ ਜਵੇ, ਉਹ ਬੰਦਾ ਕਦੀ ਮਰਦਾ ਨਹੀਂ ਆ, ਨਾ ਉਸ ਨੂੰ ਜ਼ਹਿਰ ਅ, ਜ਼ਹਿਰ ਚੜ੍ਹਦੀ ਆ, ਨਾ ਜ਼ਹਿਰ ਕੱਢਣ ਦੀ ਲੋੜ ਪੈਂਦੀ ਆ। ਮਣੀ ਦੀ ਗੱਲ ਹੋਈ ਆ, ਮਣੀ ਦੇਖਾਂਗੇ ਵੀ ਜੇ ਮਿਲਦੀ ਆ, ਜੇ ਹੋਈ ਆ, ਜੋ ਵੀ ਇਤਿਹਾਸ ਇਸ ਮੰਦਿਰ ਦਾ ਜਾਣੂ ਜ਼ਰੂਰ ਕਰਾਵਾਂਗੇ। ਦੋ ਮੂੰਹਾਂ ਇੱਛਾਧਾਰੀ ਨਾਗਾਂ ਦਾ ਮੰਦਿਰ। ਧੀ ਪੁੱਤ ਦੀ ਦਾਤ ਇਸ ਮੰਦਿਰ ਚੋਂ ਮਿਲਦੀ ਆ। ਕਿਸੇ ਦੇ ਕੋਹੜ ਹੋਇਆ ਹੋਵੇ, ਸਕਿਨ ਦੀ ਕੋਈ ਪ੍ਰੋਬਲਮ ਵੀ ਹੋਈ ਹੋਵੇ, ਇਸ ਮੰਦਿਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਠੀਕ ਹੋ ਜਾਂਦਾ ਆ। ਇੱਛਾਧਾਰੀ ਦੋ ਮੂੰਹਾਂ ਮੰਦਿਰ, ਇਹਦੀ ਸਟੋਰੀ ਕੀ ਆ? ਅਸੀਂ ਮੰਦਿਰ ਦੇ ਬਾਹਰ ਖੜੇ ਆ, ਸਾਹਮਣੇ ਤੁਸੀਂ ਮੰਦਿਰ ਦੇਖ ਲਓ, ਸਰੋਵਰ ਵਾ। ਸਰੋਵਰ 'ਚ ਜਿਹੜਾ ਜਲ ਵਾ ਬਹੁਤ ਹੀ ਪਵਿੱਤਰ। ਕਿਹਾ ਇਹ ਵੀ ਜਾਂਦਾ ਕਿ ਮਿੰਨੀ ਹਰਿਦੁਆਰ ਦਾ ਨਾਂ ਦਿੱਤਾ ਗਿਆ ਆ। ਲੋਕ ਇੱਥੇ ਆ ਕੇ ਆਪਣੇ ਬਜ਼ੁਰਗਾਂ ਦੇ ਕਿਰਿਆਕਰਮ ਵੀ ਕਰਦੇ ਆ, ਆਪਣਾ ਦਾਨ ਪੁੰਨ ਵੀ ਕਰਦੇ ਆ। ਮਿੰਨੀ ਹਰਿਦੁਆਰ ਕਿਉਂ ਕਹਿੰਦੇ ਆ, ਕਿਵੇਂ ਨਾਗਾਂ ਦੀ ਮਣੀ ਇਸ ਮੰਦਿਰ ਵਿੱਚ ਪਈ ਸੀ, ਸਾਰੀ ਗੱਲਬਾਤ ਕਰਦੇ ਆ। ਦੋ ਮੂੰਹਾਂ ਇੱਛਾਧਾਰੀ ਮੰਦਿਰ ਦੇ ਵਿੱਚ ਖੜੇ ਆ, ਆ ਚੁੱਕੇ ਆ। ਇਹ ਉਹੀ ਸਰੋਵਰ ਆ ਜਿੱਥੇ ਇਸ਼ਨਾਨ ਕਰਨ ਦੇ ਨਾਲ ਕੋਹੜ ਵਰਗੇ ਰੋਗ ਵੀ ਲੋਕਾਂ ਦੇ ਦੂਰ ਹੋਏ ਆ, ਸੰਗਤ ਦੇ ਦੂਰ ਹੋਏ ਆ। ਦੁਰਗਾ ਮਾਤਾ ਜੀ ਦਾ ਮੰਦਿਰ, ਸ਼ੰਕਰ ਜੀ ਦਾ ਮੰਦਿਰ ਇਸ ਸਥਾਨ ਦੇ ਵਿੱਚ ਵਾ, ਇਹਨੂੰ ਮਿੰਨੀ ਹਰਿਦੁਆਰ ਵੀ ਕਹਿੰਦੇ ਆ। ਜਿੱਦਾਂ ਅਸੀਂ ਪਹਿਲਾਂ ਜ਼ਿਕਰ ਕੀਤਾ ਕਿ ਮਿੰਨੀ ਹਰਿਦੁਆਰ ਦਾ ਨਾਮ ਵੀ ਦਿੱਤਾ ਗਿਆ ਆ। ਦੋ ਨਾਗਾਂ ਵੱਲੋਂ ਭੈਣ ਭਰਾ ਸੀਗੇ, ਕੀ ਸਟੋਰੀ ਆ ਉਹਨਾਂ ਦੀ, ਪੰਡਤ ਜੀ ਨਾਲ ਗੱਲ ਕਰਾਂਗੇ, ਇਸ ਸਥਾਨ ਦੀ ਗੱਲਬਾਤ ਕਰਾਂਗੇ ਕਿ ਕਿਵੇਂ ਮੰਦਿਰ ਕਦੋਂ ਵਸਿਆ, ਕਿਵੇਂ ਇਸ ਮੰਦਿਰ ਦਾ ਨਾਂ ਦੋ ਮੂੰਹਾ ਮੰਦਿਰ ਪਿਆ, ਕੀ ਸਟੋਰੀ ਆ। ਸਰੋਵਰ ਦੇ ਵਿੱਚ ਇਹ ਵੀ ਸੁਣਨ ਨੂੰ ਮਿਲਿਆ ਕਿ ਜਿਨ੍ਹਾਂ ਲੋਕਾਂ ਦੇ ਧੀ ਪੁੱਤ ਨਹੀਂ ਹੁੰਦੇ, ਔਲਾਦ ਨਹੀਂ ਹੁੰਦੀ, ਤੇ ਇੱਥੇ ਇਸ਼ਨਾਨ ਕਰਨ ਦੇ ਨਾਲ ਜਾਂ ਇੱਥੇ ਆਉਣ ਦੇ ਨਾਲ ਪੁੱਤ ਦੀ ਦਾਤ ਬਖਸ਼ੀ ਜਾਂਦੀ ਆ। ਪੁੱਤ ਦੀ ਹੋ ਗਈ, ਧੀ ਦੀ ਹੋ ਗਈ, ਔਲਾਦ ਤਾਂ ਔਲਾਦ ਹੀ ਆ। ਚੱਲਦੇ ਹਾਂ ਮੰਦਿਰ 'ਚ, ਗੱਲਬਾਤ ਕਰਦੇ ਹਾਂ, ਸਾਡੇ ਨਾਲ ਪਿੰਡ ਵਾਸੀ ਵੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਆਜੋ ਦੋਸਤੋ, ਚੱਲਦੇ ਹਾਂ। ਅਸੀਂ ਆ ਗਏ ਹਾਂ। ਭਾਜੀ, ਇਸ ਮੰਦਿਰ ਬਾਰੇ ਬਹੁਤ ਸੁਣਿਆ ਸੀਗਾ ਜੀ।
ਹਾਂਜੀ, ਬਹੁਤ ਵਧੀਆ ਜਗ੍ਹਾ, ਇਤਿਹਾਸ ਪੁਰਾਣੇ ਤੋਂ ਪੁਰਾਣਾ ਚੱਲਣ ਡਿਆ।
ਕੀ ਇਤਿਹਾਸ ਆ ਜੀ?
ਇਤਿਹਾਸ ਇੱਥੇ ਮਤਲਬ ਸ਼ਿਵਰਾਤਰੀ ਨੂੰ ਕਰਮਾਂ ਵਾਲੇ ਬੰਦੇ ਨੂੰ ਕੱਚੀ ਲੱਸੀ ਦੇ ਦਰਸ਼ਨ ਹੁੰਦੇ ਨੇ।
ਅੱਛਾ ਜੀ।
ਐਟੋਮੈਟਿਕ, ਮਤਲਬ ਰਾਤ ਦੇ ਚਾਰ ਵਜੇ ਤੋਂ ਲੋਕੀ ਤਿੰਨ ਵਜੇ ਤੋਂ ਨਹਾਉਣਾ ਸ਼ੁਰੂ ਕਰ ਦਿੰਦੇ ਆ, ਕਿਸੇ ਨਾ ਕਿਸੇ ਨੂੰ ਦਰਸ਼ਨ ਜ਼ਰੂਰ ਹੁੰਦੇ ਆ ਕੱਚੀ ਲੱਸੀ ਦੇ।
ਕੱਚੀ ਲੱਸੀ ਮਤਲਬ ਸਮਝਿਆ ਨਹੀਂ ਮੈਂ ਭਾਜੀ।
ਕੱਚੀ ਲੱਸੀ ਦੁੱਧ ਮਤਲਬ ਇੱਥੇ ਵਗਦ ਆਹ ਤਲਾਅ 'ਚ।
ਅੱਛਾ, ਇਹ ਇਹਦੇ ਵਿੱਚ। ਅੱਛਾ ਜੀ।
ਫਰਸ਼ ਵੀ ਪਾਇਆ ਹੋਇਆ ਥੱਲੇ, ਸਾਰੇ ਕੰਮ ਕਾਰੋਬਾਰ ਸੈੱਟ ਨੇ।
ਅੱਛਾ, ਇਹ ਇਹ ਜਿਹੜਾ ਪਾਣੀ ਆ ਕੱਚੀ ਲੱਸੀ ਦੇ ਵਿੱਚ ਬਦਲ ਜਾਂਦਾ ਆ?
ਬ- ਮਤਲਬ ਬਦਲਦਾ ਆ ਦੋ ਮਿੰਟ ਵਾਸਤੇ।
ਦੋ ਮਿੰਟ ਬਸ ਵਾਸਤੇ।
ਹਾਂਜੀ, ਮਤਲਬ ਕਿਸੇ ਕਰਮੇ ਵਾਲੇ ਨੂੰ ਬੰਦੇ ਨੂੰ ਲੱਭ ਦਰਸ਼ਨ ਹੁੰਦੇ ਆ।
ਭਾਜੀ, ਦੋ ਮੂੰਹਾਂ ਮੰਦਿਰ ਕਹਿੰਦੇ ਇਹਨੂੰ, ਉਹਦੀ ਕੀ ਹਿਸਟਰੀ ਹੈ ਜੀ?
ਹਾਂਜੀ। ਹਾਂਜੀ ਹਾਂਜੀ। ਮਤਲਬ ਦੋ ਮੂੰਹਾਂ, ਮਤਲਬ ਪੁਰਾਣੀ ਇਹ ਇਤਿਹਾਸ ਹੈ ਜੀ ਇਹ।
ਹਾਂ।
ਮਤਲਬ ਸੱਪ ਤੇ ਸੱਪਣੀ ਦੇ ਨਾਗ ਮਗਰ ਚੜ੍ਹਿਆ ਦਾ ਸੀ। ਉਹ ਸਫੇਰੇ ਵਾਲੇ।
ਅੱਛਾ ਜੀ। ਹਾਂ।
ਉਹ ਇਧਰੋਂ ਆਇਆ ਨਾਗ, ਇਧਰੋਂ ਮਤਲਬ ਅਹ, ਮਤਲਬ ਸੱਪਣੀ ਆਈ ਆ, ਦੋਨਾਂ ਦੇ ਇੱਥੇ ਮੇਲ ਹੋਏ ਨੇ।
ਜੀ। ਅੱਛਾ ਜੀ।
ਤੇ ਸ਼ਿਵਾਂ ਦੀ ਜਗ੍ਹਾ ਹੈ, ਬੜੀ ਇਤਿਹਾਸ ਪੁਰਾਣੀ।
ਉਹ ਅੱਜ ਵੀ ਕਹਿੰਦੇ ਹੈਗੇ ਆ ਇੱਥੇ?
ਹਾਂ, ਅੱਜ ਵੀ ਆ ਦਰਸ਼ਨ ਹੁੰਦੇ ਆ, ਕਰਮਾਂ ਵਾਲੇ ਬੰਦੇ ਨੂੰ ਹੁੰਦੇ ਆ ਜੀ।
ਠੀਕ ਹੈ ਜੀ। ਅੱਛਾ ਜੀ।
ਹੂੰ। ਤੇ ਬਾਕੀ ਇਹ ਆ ਵੀ ਕਿਸੇ ਦਾ ਲੜਕਾ ਕਿਦਾਂ ਕੋਈ ਬੱਚਾ ਹੁੰਦਾ ਆ ਤੇ ਪੂਰਾ ਹੋ ਜਾਂਦਾ ਆ, ਤੇ ਉਹ ਜਨਾਨੀ ਇੱਥੇ ਆਣ ਕੇ ਨਹਾ ਕੇ ਇਸ਼ਨਾਨ ਕਰ ਜੇ, ਸਾਰੇ ਮਤਲਬ ਠੀਕ ਹੋ ਜਾਂਦਾ ਕੰਮ ਉਹਦਾ।
ਤੇ ਹਾਂ। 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 ਅੱਛਾ ਜੀ।
ਹਾਂ, ਇਹ ਮ ਬਹੁਤ ਤਗੜੀ ਜਗ੍ਹਾ ਆ ਸਾਡੀ ਪੁਰਾਣੀ।
ਕਹਿੰਦੇ ਕੋਹੜ ਵਰਗੇ ਰੋਗ ਵੀ ਠੀਕ ਹੋ ਜਾਂਦੇ ਆ।
ਹਾਂ ਹਾਂ ਹਾਂ, ਫਿੰਸੀ ਹੋਣ ਕੇ ਤੇ ਕੋਹੜ ਪਏ, ਉਹ ਵੀ ਇੱਥੇ ਮਤਲਬ ਠੀਕ ਹੁੰਦਾ ਬੰਦਾ।
ਠੀਕ ਹੈ ਜੀ।
ਇੱਥੇ ਆ ਕੇ ਇਸ਼ਨਾਨ ਕਰਨਾ ਪੈਂਦਾ।
ਸਨਾਨ ਕਰਨਾ ਪੈਂਦਾ।
ਮਤਲਬ ਕਿੱਦਾਂ ਕਿਸੇ ਦੇ ਮੋਗਾ ਹੋ ਗਿਆ, ਮੂੰਹ ਤੇ ਹੋ ਗਿਆ, ਇੱਥੇ ਹੋ ਗਿਆ, ਇਹ ਮਤਲਬ ਪੈਰਾਂ ਤੇ ਹੋ ਗਿਆ, ਤੇ ਉਹ ਇੱਥੇ ਆਣ ਕੇ ਮਾਂਜਾ ਤੇ ਲੂਣ ਚੜਾ ਦਿੰਦੇ ਆ ਐਤਵਾਰ, ਤੇ ਉਹ ਠੀਕ ਹੋ ਜਾਂਦਾ।
ਜੀ। ਜੀ। ਹਾਂ। ਅੱਛਾ ਜੀ। ਅੱਛਾ ਜੀ।
ਹਾਂਜੀ, ਬਾਕੀ ਬਾਬੇ ਦੀ ਕਿਰਪਾ ਇੱਥੇ ਦਮੂਹੇ ਦੇ ਆ ਲਾਗੇ ਪੰਦਰਾਂ ਸੋਲਾਂ ਪਿੰਡ ਨੇ, ਸਾਰੇ ਇੱਥੇ ਹੀ ਆਉਂਦੇ ਨੇ ਮੱਥਾ ਟੇਕਣ।
ਪੰਦਰਾਂ ਸੋਲਾਂ ਪਿੰਡ।
ਬ- ਕਾਫੀ ਜ਼ਿਆਦਾ ਪੁਰਾਣੇ ਤੋਂ ਮਤਲਬ ਗੁਰਦਾਸਪੁਰ ਵੀ ਦੁਨੀਆ ਬੜੀ ਆਉਂਦੀ ਆ।
ਅੱਛਾ ਜੀ।
ਮਤਲਬ ਆ ਪੰਦਰਾਂ ਸੋਲਾਂ ਪਿੰਡ ਲਾਗੇ ਲਾਗੇ ਕਿੰਨੇ ਵੀ ਆ, ਸਰਦਾਰਾਂ ਦੇ ਵੀ ਆ, ਸਰਦਾਰ ਵੀ ਇੱਥੇ ਮੱਥਾ ਟੇਕਣ ਆਉਂਦੇ ਆ।
ਹਾਂ। ਅੱਛਾ ਜੀ।
ਸਾਰੇ ਮਤਲਬ ਧਰਮ ਦੇ ਲੋਕ ਮੱਥਾ ਟੇਕਣ ਆਉਂਦੇ ਆ ਇੱਥੇ ਆ, ਇੰਨੀ ਮਾਨਤਾ।
ਇੰਨੀ ਮਾਨਤਾ ਆ।
ਸ਼ਿਵਰਾਤਰੀ ਬਹੁਤ ਭਾਰੀ ਲੱਗਦੀ ਆ, ਵਿਸਾਖੀ ਬੜੀ ਭਾਰੀ ਲੱਗਦੀ ਸਾਡੇ ਇੱਥੇ।
ਅੱਛਾ ਜੀ।
ਬਹੁਤ ਜ਼ਿਆਦਾ ਦੁਨੀਆ ਦੂਰੋਂ ਦੂਰੋਂ ਆਉਂਦੀ ਹੈ ਇੱਥੇ ਦਰਸ਼ਨ ਕਰਨ ਵਾਸਤੇ।
ਕਿਆ ਬਾਤ ਹੈ। ਤੇ ਜਿਹੜੇ ਆਪਾਂ ਦੋ ਮੂੰਹੇ ਇਹ ਸੱਪਾਂ ਦੀ ਗੱਲ, ਨਾਗਾ ਇੱਛਾਧਾਰੀ ਨਾਗ ਕਹਿੰਦੇ ਆ, ਇੱਛਾਧਾਰੀ ਨਾਗ, ਉਹ ਅੱਜ ਵੀ ਕਹਿੰਦੇ ਦਿਖਦੇ ਆ ਇੱਥੇ?
ਹਾਂਜੀ ਹਾਂਜੀ ਹਾਂ ਹਾਂਜੀ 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 ਹਾਂਜੀ। ਮਤਲਬ ਦਿਸਦੇ ਆ, ਮਤਲਬ ਕਰਮਾਂ ਵਾਲੇ ਨੂੰ ਦਿਸਦੇ ਨੇ।
ਕਰਮਾਂ ਵਾਲੇ ਨਾਲ।
ਆਪਾਂ ਨੂੰ ਐਵੇਂ ਕਹੀਏ ਅਸੀਂ ਪਤਾ ਨਹੀਂ ਕਿੰਨੇ ਕੁ ਪਾਪੀ ਆ।
ਠੀਕ ਹੈ ਜੀ।
ਠੀਕ ਹੈ ਨਾ, ਅਸੀਂ ਤੇ ਮੱਥਾ ਵੀ ਨਹੀਂ ਟੇਕਣ ਜੋਗੇ। ਆ ਮੇਰਾ ਪਿੰਡ ਨੰਗਲ ਬ੍ਰਾਹਮਣਾ, ਨਾਲ ਹੀ ਆ ਹਰਦਾਨਾ ਵਾਲਿਆ।
ਸਹੀ ਹੈ ਜੀ। ਅੱਛਾ ਜੀ।
ਹਾਂਜੀ, ਮੌਕੇ ਦਾ ਮੈਂਬਰ ਪੰਚਾਇਤ ਆ ਮੈਂ, ਸਰਪੰਚ ਹੀ ਸਮਝ ਲਓ ਪਿੰਡ ਦਾ ਰੋਲੇ ਨੰਗਲ ਦਾ।
ਠੀਕ ਠੀਕ ਹੈ ਜੀ।
ਤੇ ਪੁਰਾਣੀ ਇਤਿਹਾਸ ਚੱਲਣ ਡਿਆ ਸਾਡਾ, ਸਭ ਦੁਨੀਆ ਇੱਥੇ ਮੱਥਾ ਟੇਕਣ ਆਉਂਦੀ ਆ ਤਾਂ ਬਹੁਤ ਸ਼ਾਨਦਾਰ।
ਠੀਕ ਹੈ ਜੀ। ਅੱਛਾ ਜੀ।
ਬਾਕੀ ਇੱਥੇ ਜੋ ਵੀ ਸਰਦਾ ਨਾਲ ਕੋਈ ਮ- ਮੰਗਦਾ ਆ, ਆਸ ਪੂਰੀ ਹੁੰਦੀ ਆ ਉਹਦੀ, ਧੀ ਦੀ, ਪੁੱਤ ਦੀ, ਕਿੱਦਾਂ ਤੁਸੀਂ ਅੱਗੇ ਆਖਿਆ, ਮਤਲਬ ਹਰ ਇੱਕ ਮਤਲਬ ਆਸ ਪੂਰੀ ਹੁੰਦੀ ਆ।
ਹਾਂ, ਕਿਆ ਬਾਤ ਹੈ ਜੀ। ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਜਗ੍ਹਾ, ਬਾਬੇ ਦੇ ਮੱਥਾ ਟੇਕੀਦਾ। ਸਾਰਾ ਗਾਉਂ ਹੀ ਅੱਜ ਤੁਹਾਨੂੰ ਪਤਾ ਸਾਉਣ ਮਹੀਨਾ ਚੱਲਣ ਡਿਆ, ਸਾਉਣ ਮਹੀਨੇ ਦੇ ਇੱਥੇ ਲਾਈਨ ਟੁੱਟੀ ਨਹੀਂ ਨਾ।
ਹਾਂ, ਠੀਕ ਆ।
ਮੰਨ ਲਓ ਹਰ ਇੱਕ ਬੰਦਾ ਭਗਤ ਕੇ ਰੱਖਦੇ ਨੇ ਮੱਥਾ ਟੇਕਿਆ, ਉਹਨੇ ਵੀ ਇੱਥੇ ਆ ਕੇ ਮੱਥਾ ਟੇਕਣਾ ਹੁੰਦਾ।
ਮੱਥਾ ਟੇਕਿਆ। ਕਹਿੰਦੇ ਮਿੰਨੀ ਹਰਿਦੁਆਰ ਕਹਿੰਦੇ ਇਹਨੂੰ,
ਬਾਕੀ ਮਿੰਨੀ ਹਰਿਦੁਆਰ ਸਹੀ ਗੱਲ ਆ, ਹਰੀ ਧਾਮ ਕਹਿੰਦੇ ਅਸੀਂ ਉਹਦਾ ਨਾਂ।
ਹਰੀ ਧਾਮ,
ਹਾਂਜੀ, ਅਸੀਂ ਇਹਨੂੰ ਹਰੀ ਧਾਮ ਕਹਿੰਦੇ, ਉਹਦਾ ਮਿੰਨੀ ਹਰਿਦੁਆਰ ਸਮਿਥ ਲਓ ਤੁਸੀਂ, ਇੰਗਲਿਸ਼ ਦਾ ਤੁਹਾਡਾ ਸ਼ਬਦ ਆ, ਸਾਡਾ ਅ, ਹਰੀ ਧਾਮ ਆ।
ਹਰੀ ਧਾਮ।
ਪਰ ਪੁਰਾਣਾ ਤੋਂ ਪੁਰਾਣਾ, ਜੇ ਅਸੀਂ ਉੱਥੇ ਜਾਈਏ ਨਾ ਹਰਿਦੁਆਰ ਆਪਣੇ ਫੁੱਲ ਲੈ ਕੇ, ਮਤਲਬ ਕਦੋਂ ਸਾਡੇ ਬਜ਼ੁਰਗ ਪੂਰੇ ਹੁੰਦੇ ਆ ਕੋਈ ਵੀ, ਉਹ ਗਾੜੀਆਂ ਸਾਨੂੰ ਪੰਡਤ ਕਹਿੰਦੇ ਤੁਹਾਡੇ ਉੱਥੇ ਹਰੀ ਧਾਮ ਹੈਗਾ, ਉੱਥੇ ਪਰਵਾ ਲਓ।
ਹਾਂ ਹਾਂ ਹਾਂ। ਅੱਛਾ, ਕਿਆ ਬਾਤ ਹੈ।
ਹਾਂਜੀ, ਇੱਦਾਂ ਤਾਂ ਇੱਥੋਂ ਦਾ ਕਹਿੰਦੇ ਉਹ ਤਾਂ ਸਰ।
ਦੋਸਤੋ, ਇਹ ਦੇਖ ਲਓ ਸੰਗਤ ਦਾ ਕਿੰਨਾ ਰੁਝਾਨ ਆ। ਅੰਦਰ ਚੱਲਦੇ ਆ, ਬਾਕੀ ਦਰਸ਼ਨ ਦੇ।
ਬਾਕੀ ਇੱਥੇ ਹੋਰ ਵੀ ਗੱਲ ਹੈਗੀ ਆ, ਮੰਨ ਲਓ ਜਦੋਂ ਵੀ ਕੋਈ ਬੰਦਾ ਬਾਹਰ ਦਾ ਮਤਲਬ ਮ- ਆ- ਆਸ ਮ- ਕਿੱਦਾਂ ਹੁਣ ਮੈਂ ਹੀ ਮੱਥਾ ਟੇਕਣ ਡਿਆ ਵੀ ਮੇਰਾ ਪੁੱਤ ਬਾਹਰ ਚੱਲ ਜੇ, ਜੇ ਕਿਸੇ ਦਾ ਪੁੱਤ ਬਾਹਰ ਜਾਂਦਾ, ਉਹ ਪੂਰੀ ਆਪਣੀ ਇੱਥੇ ਆਣ ਕੇ ਸਰਦਾ ਨਾਲ ਜੋ ਵੀ ਉਹਦਾ ਬਣਦਾ ਸਰਦਾ ਤਾਂ ਕਰਦਾ ਇੱਥੇ ਮੁੰਡਾ।
ਹਾਂਜੀ। ਹੂੰ। ਆਜੋ ਦੋਸਤੋ, ਚੱਲਦੇ ਆ ਅੰਦਰ। ਪੰਡਤ ਜੀ ਸਾਹਮਣੇ ਆ ਤੇ ਸ਼ੰਕਰ ਭਗਵਾਨ ਜੀ ਦਾ ਸਰੂਪ ਆ, ਉਹ ਵੀ ਤੁਹਾਨੂੰ ਫੋਟੋਆਂ ਵਿੱਚ ਐਡ ਕਰਾਂਗੇ ਕਿ ਸ਼ਿਵ ਪਿੰਡੀ ਦੇ ਅੱਜ ਸਾਉਣ ਮਹੀਨੇ ਦਾ ਸੋਮਵਾਰ ਆ, ਲੋਕ ਦਰਸ਼ਨ ਦੀਦਾਰ ਕਰਨ ਵਾਸਤੇ ਆਉਂਦੇ ਆ। ਤੇ ਲਓ ਜੀ।
ਇਹ ਮੰਦਿਰ ਜਿਹੜਾ ਗੁਰਦਾਸਪੁਰ ਏਰੀਏ ਦੇ ਵਿੱਚ ਦੁਰੰਗਲਾ ਦੇ ਨੇੜੇ ਹਰਦਾਨ ਪਿੰਡ ਦੇ ਵਿੱਚ ਪੈਂਦਾ ਹੈ। ਇਸ ਮੰਦਿਰ ਦਾ ਜਿਹੜਾ ਪੂਰਾ ਨਾਮ ਹੈ ਸ਼੍ਰੀ ਹਰੀਧਾਮ ਮੰਦਿਰ ਹੈ। ਵੈਸੇ ਜ਼ਿਆਦਾ ਜੋ ਲੋਕਾਚਾਰ ਦੇ ਵਿੱਚ ਮਸ਼ਹੂਰ ਆ ਉਹ ਹੈ ਦਮੂਆ ਮੰਦਿਰ।
ਜੀ।
ਦਮੂਆ ਮੰਦਿਰ ਦਾ ਦਮੂਆ ਸ਼ਬਦ ਤੋਂ ਹੀ ਸਪਸ਼ਟ ਹੋਇਆ ਕਰਦਾ ਇਸ ਮੰਦਿਰ ਦੀ ਹਿਸਟਰੀ ਦੇ ਨਾਲ ਜੁੜਿਆ ਕਿ ਦੋ ਚੀਜ਼ਾਂ ਦਾ ਮੇਲ।
ਹੂੰ
ਇੱਥੇ ਨਾਗ ਨਾਗਿਨ ਦਾ ਭੈਣ ਭਰਾਵਾਂ ਦਾ ਆਪਸੀ ਪਰਿਵਾਰ ਸੀਗਾ। ਕਿਸੇ ਕਾਰਨ ਵਸ਼ੋਂ ਕੁਝ ਟਾਈਮ ਵਿਛੜ ਗਏ ਔਰ ਵਿਛੜਨ ਤੋਂ ਬਾਅਦ ਉਹ ਕਾਫੀ ਆਪਸ 'ਚ ਅ, ਵਿਅਥਿਤ ਹੋਏ ਇਕੱਲੇ ਰਹਿਣ ਦੇ ਕਾਰਨ।
ਹੂੰ
ਔਰ ਜਦੋਂ ਉਹ ਕਾਫੀ ਟਾਈਮ ਬਾਅਦ ਇੱਥੇ ਮਿਲੇ ਆ, ਇਸੇ ਜਿੱਥੇ ਸਰੋਵਰ ਹੈ ਇੱਥੇ ਉਹਨਾਂ ਦਾ ਮੇਲ ਦੱਸਿਆ, ਕਿਉਂਕਿ ਇਹ ਜਿਹੜੀ ਕਿਰਨ ਹੈ ਨਾ ਇੱਥੋਂ ਪਿੱਛੋਂ ਆਉਂਦੀ ਪਈ ਆ।
ਜੀ।
ਇਹ ਕਿਰਨ ਦਾ ਤੁਸੀਂ ਅਗਰ ਵੀਡੀਓ ਦੇਖੋਗੇ ਨਾ, ਜੇ ਵੀਡੀਓ ਬਣਾਓਗੇ, ਇਹ ਪੂਰੀ ਸੱਪ ਦੀ ਆਕ੍ਰਿਤੀ ਦੀ ਤਰ੍ਹਾਂ।
ਅੱਛਾ।
ਹਾਂ, ਇਹ ਪੂਰੀ ਕਿਰਨ ਇੱਥੋਂ ਜਾਇਆ ਕਰਦੀ ਆ। ਤੇ ਇੱਥੇ ਉਹ ਦੋਨੇ ਨਾਗ ਨਾਗਿਨ ਦੇ ਭੈਣ ਭਰਾਵਾਂ ਦਾ ਮੇਲ ਹੋਇਆ ਸੀ ਤੇ ਉਸ ਉਸ ਤੋਂ ਬਾਅਦ ਇੱਥੇ ਸ਼ੰਕਰ ਜੀ ਦੇ ਮੰਦਿਰ ਜਿਹੜਾ ਬੜਾ ਪ੍ਰਾਚੀਨ ਸਰੋਵਰ ਦੇ ਵਿੱਚ ਆ, ਉਹ ਮੰਦਿਰ ਦੀ ਸਥਾਪਨਾ ਹੋਈ।
ਜੀ।
ਇਹ ਬਾਅਦ ਚ ਮੰਦਿਰ ਤੇ ਬਾਕੀ ਮੰਦਿਰ ਜਿਹੜਾ ਬਾਅਦ ਚ ਬਣਿਆ, ਜੋ ਪ੍ਰਾਚੀਨ ਮੰਦਿਰ ਆ ਉਹ ਹੀ ਹੈ।
ਹੂੰ ਹੂੰ
ਉਸ ਤੋਂ ਬਾਅਦ ਇਹ ਜੋ ਨਾਗ ਨਾਗਿਨ ਦਾ ਸੀ, ਉਹਨਾਂ ਨੇ ਨਾਗ ਨਾਗ ਜਿਹੜਾ ਮੇਲ ਹੋਇਆ, ਉਹਨਾਂ ਨੇ ਇਸ ਸਥਾਨ ਨੂੰ ਵਰਦਾਨ ਦਿੱਤਾ ਕਿ ਜਿੱਦਾਂ ਕੋਈ ਇਸਤਰੀ ਜਿੱਦਾਂ ਸੰਤਾਨ ਨਹੀਂ ਹੁੰਦੀ, ਇੱਥੇ ਕਿਸੇ ਬੰਦੇ ਨੇ ਚਮਤਕਾਰ ਨਹੀਂ ਕਰਨਾ, ਕੋਈ ਕੁਛ ਨਹੀਂ ਕਰਨਾ।
ਹੂੰ। ਹੂੰ।
ਇਸ ਸਥਾਨ ਦੀ ਮਹੱਤਤਾ ਹੈ ਕਿਉਂਕਿ ਇਹਨੂੰ ਜੋ ਬਜ਼ੁਰਗਾਂ ਦੇ ਕਹਿਣ ਦੇ ਅਨੁਸਾਰ ਮਿੰਨੀ ਹਰਿਦੁਆਰ ਵੀ ਕਹਿੰਦੇ ਆ, ਛੋਟਾ ਹਰਿਦੁਆਰ ਵੀ ਕਹਿੰਦੇ ਆ।
ਅੱਛਾ ਜੀ।
ਇੱਥੇ ਇਸ਼ਨਾਨ ਮਾਤਰ ਦੇ ਨਾਲ, ਔਰ ਮੈਂ ਇੱਥੇ ਦਸੰਬਰ ਮਹੀਨੇ ਤੋਂ ਆਇਆ, ਮਤਲਬ ਇੱਕ ਹੁੰਦਾ ਪ੍ਰਤੱਖ ਕਿਮ ਪ੍ਰਮਾਣ, ਜਿਹੜੀ ਚੀਜ਼ ਪ੍ਰਤੱਖ ਆ ਉਹਨੂੰ ਪ੍ਰਮਾਣ ਦੀ ਲੋੜ ਨਹੀਂ।
ਜੀ।
ਦਸੰਬਰ ਮਹੀਨੇ ਤੋਂ ਮੈਂ ਇਹ ਚੀਜ਼ਾਂ ਖੁਦ ਨੋਟ ਕਰੇ ਕਰਦਾ ਕਿ ਇੱਥੇ ਜਿੱਦਾਂ ਕੋਈ ਕਿਸੇ ਦੇ ਸੰਤਾਨ ਨਹੀਂ ਹੁੰਦੀ, ਇਸ਼ਨਾਨ ਕਰਦੀਆਂ ਇਸਤਰੀਆਂ ਤੇ ਮਹਾਰਾਜ ਦੀ ਕਿਰਪਾ, ਸ਼ੰਕਰ ਜੀ ਦੀ ਕਿਰਪਾ ਦੇ ਨਾਲ ਉਹਨਾਂ ਦੇ ਸੰਤਾਨ ਹੋ ਜਾਂਦੀ ਆ। ਕਿਸੇ ਦਾ ਸਕਿਨ ਦੀ ਸਮੱਸਿਆ, ਕਿਸੇ ਦੇ ਨਾਗਾਂ ਦੀ ਸਮੱਸਿਆ, ਇੱਥੇ ਆ ਕੇ ਲੋਕੀ ਸੁੱਖਣ ਕਰਕੇ ਜਾਂਦੇ ਆ। ਮਤਲਬ ਇਹ ਲਾਗੇ ਛਾਗੇ ਤੁਸੀਂ ਪਿੰਡਾਂ 'ਚ ਪਤਾ ਕਰੋਗੇ ਨਾ, ਹਰ ਪਰਿਵਾਰ ਦੇ ਵਿੱਚ, ਚਾਹੇ ਉਹ ਸਿੱਖ ਧਰਮ ਦੇ ਨਾਲ ਬਿਲੋਂਗ ਕਰਦਾ, ਚਾਹੇ ਉਹ ਸਨਾਤਨ ਧਰਮ ਦੇ ਨਾਲ ਬਿਲੋਂਗ ਕਰਦਾ, ਕਿਸੇ ਵੀ ਧਰਮ ਦੇ ਨਾਲ ਬਿਲੋਂਗ ਕਰਦਾ, ਅਗਰ ਸ਼ਰਧਾ ਭਾਵ ਦੇ ਨਾਲ ਇੱਥੇ ਆ ਕੇ ਅਰਦਾਸ ਕਰਦਾ ਤਾਂ ਉਹਦੀ ਅਰਦਾਸ ਪੂਰਨ ਹੁੰਦੀ ਹੈ।
ਹਾਂ।
ਆਸੇ-ਪਾਸੇ ਪਿੰਡਾਂ ਦੇ ਵਿੱਚ ਵੀ ਇਹਦਾ ਪੂਰਾ ਵਿਖਿਆਨ ਹੈ ਕਿ ਸਿੱਖਾਂ ਦੇ ਇੱਥੇ ਮੈਂ ਮਤਲਬ ਜ਼ਿਆਦਾਤਰ ਇੱਥੇ ਸਿੱਖ ਫੈਮਲੀਆਂ ਜ਼ਿਆਦਾ ਆਉਂਦੀਆਂ।
ਅੱਛਾ ਜੀ।
ਹਾਂ, ਸਿੱਖ ਫੈਮਲੀਆਂ ਦਾ ਜ਼ਿਆਦਾ ਇੱਥੇ ਹੈਗਾ ਕਿਉਂਕਿ ਆਸੇ-ਪਾਸੇ ਜ਼ਿਆਦਾਤਰ ਸਿੱਖ ਕਮਿਊਨਿਟੀ ਰਹਿੰਦੀ ਹੈ। ਦੋ ਚਾਰ ਪਿੰਡ ਆ ਜਿਹੜੇ ਬ੍ਰਾਹਮਣਾਂ ਦੇ ਆ, ਰਾਜਪੂਤਾਂ ਜਾਂ ਹੋਰ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਸਨਾਤਨ ਸੰਸਕ੍ਰਿਤੀ ਦੇ ਨਾਲ ਜੁੜੇ ਦੇ ਆ। ਤੇ ਮਤਲਬ ਕਿ ਇਸ ਸਥਾਨ ਦੇ ਵਿੱਚ ਜੋ ਵਿਸ਼ੇਸ਼ ਪ੍ਰੋਗਰਾਮ ਹੈ ਇਹਨਾਂ ਦੇ, ਇੱਕ ਤੇ ਸ਼ਿਵਰਾਤਰੀ ਦਾ ਬੜਾ ਵਿਸ਼ੇਸ਼ ਪ੍ਰੋਗਰਾਮ ਹੈ, ਸ਼ਿਵਰਾਤਰੀ ਦੇ ਇੱਥੇ ਮੇਲਾ ਲੱਗਦਾ।
ਜੀ।
ਦੂਸਰਾ ਪ੍ਰੋਗਰਾਮ ਹੈ ਇਹਦਾ ਵਿਸਾਖੀ ਦਾ, ਵਿਸਾਖੀ ਦਾ ਵੀ ਇੱਥੇ ਪੂਰਾ ਭਰਪੂਰ ਮੇਲਾ ਲੱਗਦਾ।
ਹੂੰ।
ਬਾਕੀ ਜੋ ਛੋਟੇ ਮੋਟੇ ਹੁੰਦੇ ਆ ਫੈਸਟੀਵਲ ਵਗੈਰਾ, ਉਹ ਸਾਰੇ ਮਨਾਏ ਜਾਂਦੇ ਆ। ਜੋ ਵਿਸ਼ੇਸ਼ ਹੈ ਉਹ ਹੈ ਵਿਸਾਖੀ ਤੇ ਸ਼ਿਵਰਾਤਰੀ। ਉਹ
ਅੱਜ ਵੀ ਕਹਿੰਦੇ ਇੱਛਾਧਾਰੀ ਜਿਹੜੇ ਨਾਗ ਆ, ਅਹ ਉਹ ਅੱਜ ਦ- ਦਰਸ਼ਨ ਦਿੰਦੇ ਆ ਜੀ?
ਹਾਂ ਹਾਂ ਇਹ ਤੁਸੀਂ ਅਗਰ ਸਰਦੀਆਂ ਦੇ ਵਿੱਚ ਆਓਗੇ ਨਾ ਤੇ ਇੱਥੇ ਬਾਹਰ ਧੁੱਪ ਸੇਕਦੇ ਆ। ਮਤਲਬ ਇੱਕ ਨਾਗ ਨਹੀਂ ਹੈ ਇੱਥੇ, ਘੱਟੋ ਘੱਟ ਵੀ ਮੈਂ ਦਸ ਦਸ ਪੰਦਰਾਂ ਪੰਦਰਾਂ ਨਾਗ ਇੱਕੋ ਝੁੰਡ 'ਚ ਦੇਖੇ ਦੇ।
ਅੱਛਾ ਜੀ। ਅੱਛਾ ਜੀ।
ਔਰ ਇਹ ਚੀਜ਼ ਕੋਈ ਐ ਨਹੀਂ ਹੈ ਕਿ ਅੱਜ ਮੈਂ ਤੁਹਾਨੂੰ ਕਹਿ ਦਿੱਤੀ ਹੈ ਤੇ ਕੱਲ ਮਿਲੇਗੀ ਨਹੀਂ। ਤੁਸੀਂ ਸਰਦੀਆਂ ਦੇ ਵਿੱਚ ਆਇਓ, ਆਮ ਤੁਹਾਨੂੰ ਮਿਲ ਜਾਣੇ। ਸਰਦੀਆਂ ਦੇ ਵਿੱਚ ਇੱਥੇ ਬਾਹਰ ਆ ਕੇ ਧੁੱਪ ਸੇਕਦੇ ਆ, ਕੁਛ ਨਹੀਂ ਕਹਿੰਦੇ ਅੱਜ ਤੱਕ।
ਕਹਿੰਦੇ ਕੁਛ ਨਹੀਂ? ਠੀਕ ਹੈ ਜੀ। ਇਹ ਤੁਸੀਂ ਪ੍ਰਤੱਖ ਦੇਖਿਆ ਹੋਇਆ?
ਹਾਂ ਹਾਂ ਔਰ ਇੱਥੋਂ ਦਾ ਵਰਦਾਨ ਵੀ ਹੈ ਨਾ ਕਿ ਇਸ ਹੱਦ ਦੇ ਵਿੱਚ ਅਗਰ ਮੰਨੋ ਕਿ ਕਿਸੇ ਨੂੰ ਸੱਪ ਕੱਟ ਵੀ ਲੈਂਦਾ ਨਾ, ਤੇ ਉਹਦੀ ਮ੍ਰਿਤਿੂ ਨਹੀਂ ਹੋਏਗੀ।
ਹਾਂ। ਅੱਛਾ ਜੀ।
ਹਾਂ, ਔਰ ਇਹ ਵਿੱਚ ਜਿਹੜੇ ਪਹਿਲੇ ਗੱਦੀਧਰ ਸੰਤ ਸੀ ਉਹ ਸਰੀਰ ਛੱਡ ਗਏ। ਸਰੀਰ ਛੱਡਣ ਤੋਂ ਬਾਅਦ ਕੀ ਹੈ ਕਿ ਕੋਈ ਨਾ ਕੋਈ ਇੱਥੇ ਕੋਈ ਪੰਡਿਤ ਆ ਗਿਆ, ਕੋਈ ਕੁਛ, ਮਤਲਬ ਜ਼ਿਆਦਾ ਦੇਰ ਜਿਹੜੇ ਨਹੀਂ ਟਿਕੇ।
ਹੂੰ।
ਉਸ ਕਾਰਨ ਇੱਥੇ ਇੱਕ ਮਣੀ ਸੀ, ਮਣੀ ਸੀਗੀ ਇੱਥੇ, ਜਦੋਂ ਵੀ ਕਿਸੇ ਨੂੰ ਹੁੰਦਾ ਕੋਈ ਜ਼ਹਿਰ ਵਗੈਰਾ ਹੋ ਜਾਂਦਾ ਸੀ ਤੇ ਉਹ ਮਣੀ ਰੱਖਣ ਦੇ ਨਾਲ ਹੀ ਉਹ ਬੰਦਾ ਠੀਕ ਹੋ ਜਾਂਦਾ ਇੱਕੋ ਵਾਰੀ 'ਚ ਹੀ।
ਅੱਛਾ ਜੀ।
ਹੁਣ ਉਹ ਕੀ ਕਿ ਉਹ ਮਣੀ ਇਹਨਾਂ ਨੇ ਅੱਗੇ ਪਿੱਛੇ ਕਰਤੀ, ਇੰਨਾ ਧਿਆਨ ਨਹੀਂ ਦੇ ਪਾਏ ਕਿਉਂਕਿ ਬੰਦੇ ਚੇਂਜ ਹੋਏ, ਉਹਦੇ ਕਾਰਨ ਉਹ ਨਹੀਂ, ਮਣੀ ਇੱਥੇ ਸਥਾਨ 'ਚ ਨਹੀਂ ਹੈਗੀ।
ਅੱਛਾ ਜੀ। ਉਹ ਜਿਹੜੀ ਇੱਛਾਧਾਰੀ ਨਾਗਾਂ ਦੀ ਮਣੀ ਹੁੰਦੀ ਆ, ਉਹ ਸੀਗੀ।
ਹਾਂ, ਉਹ ਇੱਥੇ ਸੀਗੀ, ਉਹ ਸੀਗੀ ਇੱਥੇ। ਔਰ ਇਹ ਜ਼ਿਆਦਾ ਟਾਈਮ ਤੋਂ ਨਹੀਂ ਗੁੰਮ ਹੋਈ ਹੈ, ਛੇ ਕੁ ਮਹੀਨੇ ਤੋਂ।
ਅੱਛਾ ਜੀ। ਠੀਕ ਹੈ ਜੀ।
ਛੇ ਕੁ ਮਹੀਨੇ ਤੋਂ ਇੱਥੋਂ ਜਿਹੜੀ ਮਣੀ ਉਹ ਅੱਗੇ ਪਿੱਛੇ ਹੋ ਗਈ। ਹੁਣ ਪਤਾ ਨਹੀਂ ਕੋਈ ਸੰਤ ਆਇਆ ਜਿਹੜਾ ਉਹ ਆਪਣੀ ਮਰਜ਼ੀ ਦੇ ਨਾਲ ਲੈ ਗਿਆ ਜਾਂ ਕਿਉਂ ਹੋ ਗਿਆ, ਪਰ ਫਿਰ ਵੀ ਬਹੁਤ ਜ਼ਿਆਦਾ ਕੀਮਤੀ ਚੀਜ਼ ਆ।
ਜੀ, ਉਹ ਤਾਂ ਬਹੁਤ ਕੀ ਉਹ ਤਾਂ ਬਹੁਤ ਕੀਮਤੀ ਚੀਜ਼ ਆ।
ਉਹਦਾ ਕਾਰਨ ਇਹੀ ਹੈ ਕਿ ਜਦੋਂ ਮੇਨ ਸੰਤ ਨਹੀਂ ਰਹੇ, ਉਸ ਤੋਂ ਬਾਅਦ ਆਪਣੀ ਮਨ ਮਰਜ਼ੀ ਦੇ ਨਾਲ ਜਿਹਨੂੰ ਚੀਜ਼ ਵਧੀਆ ਲੱਗੀ ਉਹ ਲੈ ਗਿਆ, ਕਿਸੇ ਨੇ ਨਾਲ ਪੁੱਛਿਆ ਵੀ ਨਹੀਂ।
ਜੀ।
ਹੁਣ ਕਿਸੇ ਨੂੰ ਪਤਾ ਹੀ ਨਹੀਂ ਆ ਕਿ ਕਿੱਥੇ ਹੈ। ਤੇ ਪਰ ਫਿਰ ਵੀ ਉਹਦੇ ਤੋਂ ਇਲਾਵਾ ਵੀ ਇੱਥੇ ਅਗਰ ਮਤਲਬ ਕੋਈ ਬੰਦਾ ਆ ਜਾਂਦਾ ਨਾ, ਮਤਲਬ ਮੇਰੇ ਕੋਲ ਵੀ ਜਿਹੜਾ ਵੀ ਆਉਂਦਾ, ਹਾਂ, ਇਸ ਸਥਾਨ ਦੇ ਬਲ ਦੇ ਉੱਤੇ ਉਹਨਾਂ ਨੂੰ ਕਹਿ ਦਿੰਦੇ ਕਿ ਬਾਬਾ ਜੀ ਦੇ ਅਰਦਾਸ ਕਰੋ, ਇੱਥੋਂ ਦਾ ਜਲ ਬ- ਮਤਲਬ ਜਿੱਦਾਂ ਸਰੋਵਰ ਦਾ ਜਲ ਦੇ ਦਿੰਦੇ ਆ, ਧੂਣੇ 'ਚੋਂ ਥੋੜ੍ਹੀ ਭਸਮ ਦੇ ਦਿੰਦੇ ਆ, ਵਿਭੂਤੀ, ਤੇ ਉਹਦੇ ਨਾਲ ਕੀ ਆ ਕਿ ਉਹਨੂੰ ਫਰਕ ਲੱਗਦਾ।
ਉਹਨੂੰ ਦੇਵ ਹੂੰ ਹੂੰ ਬੜੀ ਜਿਹੜੀ ਮਣੀ ਆ, ਆਪਾਂ ਮਣੀ ਤੇ ਆਉਂਦੇ ਆ, ਉਹ ਉਹਦੇ ਉਹ ਤਾਂ ਬਹੁਤ ਫਾਇਦੇਮੰਦ ਆ, ਬਹੁਤ ਲਾਭਦਾਇਕ ਆ ਉਹਦੀ ਆ।
ਹਾਂਜੀ, ਹਾਂ, ਮਣੀ ਇਹ- ਇਹ ਇੱਕ ਤੇ ਹੈ ਨਾ ਮਣੀ ਜਿਹੜੀ ਆਮ ਨਾਗਾਂ ਦੇ ਵਿੱਚ ਹੁੰਦੀ ਨਹੀਂ।
ਹੂੰ
ਦੂਸਰਾ ਇਹ ਆ ਕਿ ਹਰ ਇੱਕ ਕੋਲ ਕਲਾ ਨਹੀਂ ਹੁੰਦੀ ਕਿ ਉਹ ਮਣੀ ਨੂੰ ਪ੍ਰਾਪਤ ਕਰ ਸਕੇ।
ਹੂੰ
ਤੁਸੀਂ ਦੇਖੋਗੇ ਕਿ ਮਣੀ ਕੱਢਣ ਦੀ ਵੀ ਪ੍ਰਕਿਰਿਆ ਕੀ ਹੁੰਦੀ ਹੈ। ਵੈਸੇ ਮੈਂ ਅ, ਦੇਖਿਆ ਨਾਥਾਂ ਕੋਲ, ਕੋਈ ਕੀ ਪਤਾ ਕੋਈ ਹੋਰ ਵੀ ਹੁੰਦੀ ਹੈ, ਜੋ ਮੈਂ ਦੇਖੀ ਹੈ, ਉਹ ਕੀ ਕਰਦੇ ਆ ਕਿ ਗੋਹੇ ਦਾ ਢੇਰ ਲਗਾਉਂਦੇ ਆ।
ਹੂੰ ਹਾਂ।
ਗੋਹੇ ਦਾ ਢੇਰ ਲਗਾ ਕੇ ਉਦੋਂ ਜਿੱਦਾਂ ਹੀ ਮਣੀ ਕੱਢਦੇ ਆ, ਉਹਨੂੰ ਨਾਲ ਹੀ ਗੋਹੇ ਦੇ ਵਿੱਚ ਦੱਬ ਦਿੰਦੇ ਆ ਕਿ ਉਹ ਮਣੀ ਮੁੜ ਕੇ ਸੱਪ ਜਿਹੜਾ ਉਹਨੂੰ ਗ੍ਰਹਿਣ ਨਾ ਕਰ ਲੇ।
ਅੱਛਾ ਜੀ।
ਮਤਲਬ ਉਹਨੂੰ ਜਿੱਦਾਂ ਹੀ ਬਾਹਰ ਆਈ, ਨਾਲ ਹੀ ਉਹਨੂੰ ਉੱਥੇ ਗੋਹੇ ਦੇ ਵਿੱਚ ਕਰਤਾ, ਬੰਦ ਕਰਤਾ। ਉਹ ਮਣੀ ਜਿਹੜੀ ਅ, ਆਮ ਅ, ਕਿਸੇ ਨੂੰ ਪ੍ਰਾਪਤ ਹੋਣੀ ਬੜੀ ਮੁਸ਼ਕਲ ਹੁੰਦੀ ਹੈ, ਪਰ ਇਸ ਸਥਾਨ ਕੋਲ ਹੈਗੀ ਸੀ ਉਹ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਜੈ ਸ਼੍ਰੀ ਰਾਮ ਹੋ ਗਿਆ। ਪਰ ਫਿਰ ਵੀ ਉਸ ਉਸ ਚੀਜ਼ ਤੋਂ ਬਿਨਾਂ ਵੀ ਇੱਥੇ ਅਰਦਾਸ ਮਾਤਰ ਦੇ ਨਾਲ ਲੋਕੀ ਠੀਕ ਹੁੰਦੇ ਆ।
ਹੂੰ। ਚੜ੍ਹਦਾ ਕੀ ਕੀ ਆ ਇੱਥੇ? ਜਿੱਦਾਂ ਮੈਂ ਕਾਫੀ ਦੇਖ ਰਿਹਾ।
ਜੋ ਆਮ ਆਮ ਜੋ ਸ਼ੰਕਰ ਜੀ ਦੀ ਪੂਜਾ ਹੁੰਦੀ ਹੈ, ਸ਼ੰਕਰ ਜੀ ਦੀ ਜੋ ਵਿਸ਼ੇਸ਼ ਸਮੱਗਰੀ ਹੈ, ਮਤਲਬ ਹਰ ਇੱਕ ਦੇਵੀ ਦੇਵਤਾ ਦਾ ਨਾ ਪੂਜਾ ਦੀ ਤੇ ਸੇਮ ਹੀ ਵਿਧੀ ਹੈ, ਪਰ ਉਹਨਾਂ ਦੀ ਕੀ ਹੈ ਕਿ ਉਹਨਾਂ ਦੇ ਨਾਲ ਇੱਕ ਸਮੱਗਰੀ ਜੁੜੀ ਦੀ ਹੁੰਦੀ ਹੈ, ਉਹੀ ਚੜ੍ਹਦਾ, ਦੁੱਧ, ਦਹੀਂ, ਸ਼ਹਿਦ, ਘਿਓ, ਸ਼ੱਕਰ, ਜੋ ਆਮ ਚੜ੍ਹਦਾ ਉਹੀ ਚੱਲਦਾ।
ਹਾਂ। ਹੂੰ। ਠੀਕ ਹੈ ਜੀ।
ਕੋਈ ਜ਼ਿਆਦਾ ਵਿਸ਼ੇਸ਼ ਨਹੀਂ ਹੈ ਕਿ ਇਹੀ ਚੀਜ਼ ਪਾਰਟੀਕੂਲਰ ਹੈਗੀ ਹੈ, ਇੱਦਾਂ ਦਾ ਕੁਛ ਨਹੀਂ।
ਠੀਕ ਹੈ ਜੀ। ਕਹਿੰਦੇ ਕੋਹੜ ਵਰਗੇ ਰੋਗ ਵੀ।
ਹਾਂ, ਇਹ ਮੈਂ ਦੇਖਿਆ ਨਾ, ਇੱਥੇ ਤੁਸੀਂ ਗੁਰਦਾਸਪੁਰ ਤੋਂ ਇੱਕ ਆਇਆ ਸੀ ਬੰਦਾ, ਉਹਨੂੰ ਚੰਡੀਗੜ੍ਹ ਪੀਜੀਆਈ ਤੋਂ ਵੀ ਜਵਾਬ ਹੋ ਗਿਆ ਸੀ, ਤੇ ਉਹ ਇ- ਇੱਥੇ ਉਹਨੇ ਸਿਰਫ ਚਾਰ ਇਸ਼ਨਾਨ ਕੀਤੇ ਆ, ਪੰਜਵਾਂ ਇਸ਼ਨਾਨ ਉਹਨੇ ਕਰਨਾ ਸੀ ਤੇ ਆਪਣਾ ਪ੍ਰਸ਼- ਪੰਜ- ਚੌਥੇ ਸ਼ਰਾ- ਅਹ ਇਸ਼ਨਾਨ ਦੇ ਵਿੱਚ ਆਪਣਾ ਪ੍ਰਸ਼ਾਦ ਵੀ ਇੱਥੇ ਚੜਾਉਣ ਆ ਗਿਆ ਸੀ ਕਿ ਮੈਂ ਠੀਕ ਹੈ, ਉਹ ਠੀਕ ਹੋ ਗਿਆ।
ਹਾਂ। ਹਾਂ। ਅੱਛਾ ਜੀ। ਹਾਂ। ਕੋਹੜ ਕੋਹੜ ਠੀਕ ਹੋ ਗਿਆ।
ਹੁਣ ਦੂਜਾ ਫੇਰ ਆਏ ਕਰਦਾ ਇੱਕ ਅਹ, ਇੱਥੋਂ ਕੋਈ ਲਾਗੋਂ ਬਟਾਲੇ ਦੇ ਕੋਲ ਪਿੰਡ ਆ, ਉੱਥੋਂ ਦੇ ਸਰਦਾਰ ਜੀ ਇੱਕ ਆਉਂਦੇ ਪਏ ਆ।
ਹੂੰ।
ਉਹਨਾਂ ਨੂੰ ਕਰੀਬ ਕਰੀਬ ਚਾਲੀ ਸਾਲ ਪੁਰਾਣੀ ਸਮੱਸਿਆ ਤੇ ਚਾਰ ਸਾਲ ਤੋਂ ਉਹ ਸੌ ਨਹੀਂ ਪਾਏ ਕਰਦੇ। ਸਾਰੇ ਡਾਕਟਰਾਂ ਦੇ ਉਹਨਾਂ ਨੇ ਕਰ ਲਿਆ। ਹੁਣ ਉਹ ਇੱਕ ਇਸ਼ਨਾਨ ਕਰਕੇ ਗਏ ਆ ਤੇ ਉਹ ਇੰਨੀ ਗੱਲ ਕਹਿੰਦੇ ਆ ਕਿ ਮੈਂ ਰਾਤੀ ਬਾਰਾਂ ਕੁ ਵਜੇ ਸੋ ਜਾਂਦਾ।
ਅੱਛਾ।
ਤੇ ਹੁਣ ਇਹ ਆ ਕਿ ਉਹਨਾਂ ਦਾ ਰਿਜ਼ਲਟ ਪੰਜਵੇਂ ਇਸ਼ਨਾਨ ਤੇ ਆਏਗਾ।
ਕਿਆ ਬਾਤ।
ਬਾਕੀ ਇੱਥੋਂ ਇਹ ਪਿੰਡ ਦਾ ਬੰਦਾ ਵੀ ਹੈਗਾ, ਉਹਨਾਂ ਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀਗਾ।
ਹੂੰ।
ਜਵਾਬ ਦੇਣ ਤੋਂ ਬਾਅਦ ਉਹ ਇੱਥੇ ਆਏ ਆ ਔਰ ਉਹ ਉਹਨਾਂ ਨੂੰ ਜਦੋਂ ਬਿਮਾਰ ਹੋਏ ਬੰਦਾ, ਇਸ਼ਨਾਨ ਇਸ਼ਨੂਨ ਮਨਾ ਕੀਤਾ ਦਾ ਹੁੰਦਾ, ਤੇ ਉਹ ਜਦੋਂ ਉਹਦੇ ਪਿਤਾ ਨੂੰ ਆਸ ਹੀ ਖਤਮ ਹੋ ਗਈ ਕਿ ਇਹਨੇ ਨਹੀਂ ਬਚਣਾ ਬੱਚੇ ਨੇ, ਤੇ ਉਹਨਾਂ ਨੇ ਬਾਬਾ ਜੀ ਦਾ ਨਾਮ ਲੈ ਕੇ ਇੱਥੇ ਸਰੋਵਰ 'ਚ ਇਸ਼ਨਾਨ ਕਰਾਇਆ ਸੀ।
ਹੂੰ।
ਔਰ ਅੱਜ ਵੀ ਉਹ ਪਰਿਵਾਰ ਜਿਹੜਾ ਇੱਥੇ ਮੰਦਰ ਮੱਥਾ ਟੇਕਦਾ, ਉਹ ਉਸ ਬੱਚੇ ਦਾ ਵੀ ਪਰਿਵਾਰ ਹੈ ਅੱਗੇ।
ਜਿਹੜਾ ਇੱਕ ਸਰੋਵਰ ਦੇ ਵਿੱਚ ਅ, ਮੰਦਿਰ ਵਾ, ਉਹ ਮੰਦਿਰ ਕਿਹਨਾਂ ਦਾ ਹੈ ਜੀ?
ਹਾਂਜੀ, ਇੱਕ ਸ਼ੰਕਰ ਜੀ ਦਾ ਤੇ ਇੱਕ ਅ, ਭਗਵਤੀ ਦਾ।
ਜੀ।
ਦੋ- ਹਾਂ, ਪੁਰਾਣਾ ਮੰਦਰ ਉਹੀ ਛੋਟਾ ਜਿਹੜਾ, ਤੇ ਇੱਕ ਭਗਵਤੀ ਦਾ ਮੰਦਰ ਹੈ।
ਸਭ ਤੋਂ ਪੁਰਾਣਾ ਮੰਦਿਰ ਉਹੀ ਆ। ਠੀਕ ਹੈ ਜੀ। ਭਗਵਤੀ ਮੰਦਿਰ।
ਹਾਂ,
ਦੋਸਤੋ ਦੇਖੋ ਕਿੰਨੀ ਚਮਤਕਾਰੀ ਗੱਲ ਗੱਲ ਆ। ਬਣੀ ਧੰਨਵਾਦ ਤੁਹਾਡਾ ਸਮਾਂ ਦੇ। ਦੋਸਤੋ ਆ ਗਏ ਆ, ਪਹਿਲਾਂ ਵੀ ਗੱਲ ਕੀਤੀ ਸੀ ਜਿੰਨੇ ਹਿੰਦੂ ਪਰਿਵਾਰ ਆਉਂਦੇ ਆ ਉਹ ਤੋਂ ਦੁੱਗਣੇ ਸਿੱਖ ਪਰਿਵਾਰ ਬਹੁਤ ਜੁੜੇ ਹੋਏ ਆ। ਸਾਡੇ ਨਾਲ ਬਾਬਾ ਜੀ ਆ, ਕਹਿੰਦੇ ਸੰਨ ਅਠਾਹਠ ਤੋਂ ਮੈਂ ਇੱਥੇ ਆਉਣਾ। ਚਮਤਕਾਰ ਇਹਨਾਂ ਦੇ ਪਰਿਵਾਰ ਦੇ ਵਿੱਚ ਹੋਏ ਆ, ਪੁੱਤ, ਦੋਤਾ ਤੇ ਪੋਤੇ।
ਪੁੱਤ।
ਬਾਕੀ ਬਾ ਕਹਾਣੀ ਬਾਬਾ ਜੀ ਤੋਂ ਪੁੱਛਦੇ। ਬਾਬਾ ਜੀ, ਪਹਿਲਾਂ ਤਾਂ ਸਮਾਂ ਦੇ ਲਈ ਧੰਨਵਾਦ ਜੀ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਇਤਿਹਾਸ ਹੈ ਇਸ ਮੰਦਿਰ ਦਾ ਜੀ?
ਬਾਬਾ ਜੀ, ਇਹ ਦਮੋਹਾ ਸਾਹਿਬ ਇਤਿਹਾਸਕ ਜਗ੍ਹਾ ਵਾ, ਬਹੁਤ ਪੁਰਾਣੀ ਜਗ੍ਹਾ ਵਾ।
ਜੀ। ਹੂੰ।
ਇੱਥੇ ਸੁੱਕੇ ਬੱਚੇ ਆਉਂਦੇ ਆ, ਚਾਰ ਐਤਵਾਰ ਜਦੋਂ ਇਸ਼ਨਾਨ ਕਰ ਲੈਣ ਤੇ ਬਾਬਾ ਜੀ ਦੀ ਕਿਰਪਾ ਹੋ ਜਾਂਦੀ ਆ, ਉਹ ਬਿਲਕੁਲ ਠੀਕ ਹੋ ਜਾਂਦੇ ਆ।
ਹੂੰ।
ਇਹਨੂੰ ਦੇਖਦੇ ਹੋਏ ਮੇਰਾ ਇੱਕ ਬੇਟਾ ਸੀ, ਉਹ ਹਸਪਤਾਲ ਸੀਗਾ, ਬਿਲਕੁਲ ਸੁੱਕ ਕੇ ਉਂਗਲਵਾ ਹੋਇਆ ਸੀਗਾ।
ਹੂੰ।
ਮੈਂ ਉਹਨੂੰ ਲਿਆ ਕੇ, ਪੋਹ ਮਾਘ ਦੀਆਂ ਦਿਨ ਸੀਗੇ, ਕੱਕਰ ਜੰਮਿਆ ਸੀ, ਪਰ ਉਹ ਜਦੋਂ ਕਿਸੇ ਦਾ ਬੱਚਾ ਠੀਕ ਨਾ ਹੋਏ ਤਾਂ ਦੁਖੀ ਹੋਇਆ ਹੁੰਦਾ, ਨਹੀਂ ਤੇ ਠੰਡੇ ਪਾਣੀ 'ਚ ਕੋਈ ਨਹਾਉਂਦਾ ਵਾ ਅੱਠ ਦਿਨ ਦੇ ਬੱਚੇ ਨੂੰ?
ਹੂੰ।
ਤੇ ਮੈਂ ਦੁਖੀ ਹੋਇਆ ਸੀ, ਮੈਂ ਉਹਦਾ ਇੱਥੇ ਸਰੋਵਰ 'ਚ ਚੁੱਭੀ ਲਵਾਤੀ, ਚੁੱਭੀ ਲਵਾਤੀ, ਚਾਰ ਐਤਵਾਰ ਇੱਥੇ ਇਸ਼ਨਾਨ ਕਰਾਇਆ। ਅੱਜ ਕੁਛ, ਕੱਲ ਕੁਛ, ਬਿਲਕੁਲ ਨੌ ਬਰ ਨੌ ਬਾਬੇ ਦੀ ਕਿਰਪਾ ਨਾਲ ਹੋ ਗਿਆ।
ਅੱਛਾ ਜੀ। ਕਹਿੰਦੇ ਪੁੱਤਾਂ ਦੀ ਧੀਆਂ ਦੀ ਦਾਤ ਵੀ ਮਿਲਦੀ ਹੈ ਇੱਥੇ।
ਇੱਥੇ ਜਿਨ੍ਹਾਂ ਦੇ ਜਿਹੜੀਆਂ ਬੱਚੀਆਂ ਦੇ ਹਟ ਜਾਂਦੇ ਆ ਬੱਚੇ, ਮਤਲਬ ਇੱਕ ਦੋ ਵਾਰੀ ਹੁੰਦੇ ਆ, ਨਹੀਂ ਆ, ਉਹ ਹਟ ਜਾਂਦੇ ਆ, ਉਹਨਾਂ ਨੂੰ ਇਹ ਇੱਥੇ ਇਸ਼ਨਾਨ ਕਰਾਉਂਦੇ ਆ ਲਿਆ ਕੇ ਬੇਟੀਆਂ ਨੂੰ, ਤੇ ਉਹ ਅੱਗੋਂ ਸੁਲਤਾਨ ਉਹਨਾਂ ਨੂੰ ਇਹ ਬਾਬਾ ਜੀ ਦਮੋਹਾ ਸਾਹਿਬ ਬਖਸ਼ਿਸ਼ ਕਰ ਦਿੰਦੇ ਆ।
ਹਾਂ ਹਾਂ, ਠੀਕ ਹੈ ਜੀ।
ਹਾਂ, ਹਜ਼ਾਰਾਂ ਦੀ ਤਾਦਾਦ ਚ ਦੂਰੋਂ ਦੂਰੋਂ ਦੁਨੀਆ ਇੱਥੇ ਆਉਂਦੀ ਹੈ, ਜੰਮੂ ਤੋਂ ਲੈ ਕੇ ਦਿੱਲੀ ਤੱਕ ਇੱਥੇ।
ਬਾਬਾ ਜੀ, ਸਿੱਖ ਪਰਿਵਾਰ ਬਹੁਤ ਜੁੜੇ ਹੋਏ ਆ, ਦੇਖਿਆ ਤੁਸੀਂ ਵੀ ਆਏ ਹੋ, ਹੋਰ ਸਿੱਖ ਪਰਿਵਾਰ ਬਹੁਤ ਆਉਂਦੇ ਆ।
ਇੱਥੇ ਜਿੰਨੇ ਵੀ ਦੁਆਲੇ ਸਿੱਖਾਂ ਦੇ ਪਿੰਡ ਨੇ ਜੀ, ਸਾਰੇ ਇਹਨੂੰ ਬਹੁਤ ਜ਼ਿਆਦਾ ਸਰਧਾ ਦੇ ਨਾਲ ਮੰਨਦੇ ਨੇ।
ਹੂੰ।
ਦੋ ਮੇਲੇ ਲੱਗਦੇ ਆ, ਇੱਕ ਸ਼ਿਵਰਾਤਰੀ ਦਾ ਮੇਲਾ ਲੱਗਦਾ, ਇੱਕ ਵਿਸਾਖੀ ਦਾ ਮੇਲਾ ਲੱਗਦਾ।
ਕਹਿੰਦੇ ਭਰਮਾ ਹੁੰਗਾਰਾ ਲੰਗਰ ਵੀ ਲੱਗਦੇ ਇੱਥੇ।
ਪਰ ਮੈਂ ਕਿਹਾ ਜੀ, ਉਹ ਸਿੱਖ ਪਰਿਵਾਰ ਇੱਥੇ ਲੰਗਰ ਲਾਉਂਦੇ, ਕੋਈ ਰੋਹ ਦਾ ਲੰਗਰ ਲਾਉਂਦਾ, ਕੋਈ ਖੀਰ ਦਾ ਲਾਉਂਦਾ, ਕੋਈ ਜਿੱਦਾਂ ਜਿੱਦਾਂ ਵੀ ਕਿਸੇ ਦੀ ਸਰਧਾ ਵਾ। ਹੁਣ ਵੀ ਇੱਥੇ ਇੱਕ ਮਾਲ ਪੂੜਿਆਂ ਦਾ ਲੰਗਰ ਜਿਹੜਾ ਵਾ ਪੰਜ ਚਾਰ ਦਿਨ ਹੋਇਆ ਲਾ ਕੇ ਗਿਆ ਵਾ।
ਤੁਸੀਂ ਕਿਹੜੇ ਸੰਨ ਤੋਂ ਆਉਂਦੇ ਆ ਜੀ ਇੱਥੇ?
ਅਸੀਂ ਇੱਥੋਂ ਸੰਨ ਅਠਾਹਠ ਦੇ ਆਉਂਦੇ ਹਾਂ।
ਤੇ ਆਹ ਮੰਦਿਰ ਉਦੋਂ ਦਾ ਇਦਾਂ ਪਾਣੀ ਸਰੋਵਰ ਦੇ ਵਿੱਚ ਆ ਜਿੱਦਾਂ
ਇਹ ਸਾਡੇ ਆਉਣ ਤੋਂ ਅਗੇਤਾ ਹੀ ਆ ਵਿਚਲਾ ਮੰਦਿਰ ਜਿਹੜਾ ਇਹ ਜਿਹੜਾ ਬਣਿਆ ਪਿਆ ਸਾਹਮਣੇ ਆ ਬਣਿਆ ਪਿਆ, ਇਸੇ ਤਰ੍ਹਾਂ ਦਾ, ਇਸੇ ਤਰ੍ਹਾਂ, ਇਸੇ ਤਰ੍ਹਾਂ ਇਹੀ ਸਰੋਵਰ ਹੈ।
ਸਾਹਮਣੇ? ਅੱਛਾ ਜੀ, ਇਸੇ ਤਰ੍ਹਾਂ ਦਾ ਹੀ ਆ। ਤੇ ਇਹੀ ਸਰੋਵਰ ਵਿੱਚ।
ਬਹੁਤ ਇਹ ਬਹੁਤ ਇਤਿਹਾਸਕ ਜਗ੍ਹਾ ਵਾ।
ਠੀਕ ਆ ਜੀ।
ਤੁਸੀਂ ਹਰਿਦੁਆਰ ਜਾਓਗੇ ਤੇ ਉੱਥੇ ਇਹਨੂੰ ਹਰੀਧਾਮ ਬੋਲਦੇ ਆ।
ਅੱਛਾ ਜੀ।
ਹਰੀਦਾ ਹਰਦਾ ਜਾਓਗੇ ਨਾ, ਉੱਥੇ ਕੋਈ ਜਾਏਗਾ ਤੇ ਉੱਥੇ ਪੁੱਛੇਗਾ ਤੇ ਇਹ ਹਰੀਧਾਮ ਦੀ ਜਗ੍ਹਾ ਦਮੋਹਾ ਸਾਹਿਬ ਨੂੰ ਉੱਥੇ ਹਰੀਧਾਮ ਕਹਿੰਦੇ।
ਹਾਂ, ਕਹਿੰਦੇ ਛੋਟਾ ਮਿੰਨੀ ਹਰਿਦੁਆਰ ਵੀ ਕਹਿੰਦੇ ਇਹਨੂੰ।
ਹਾਂ, ਕਹਿੰਦੇ ਆ ਜੀ, ਕਹਿੰਦੇ ਆ ਛੋਟਾ ਹਰਿਦੁਆਰ। ਕਿੱਥੋਂ ਆਏ? ਛੋਟੇ ਹਰਿਦੁਆਰ ਤੋਂ ਆਏ।
ਕਿਆ ਬਾਤ ਹੈ ਜੀ।
ਹਾਂਜੀ ਹਾਂਜੀ, ਇਹ ਬਹੁਤ ਪੁਰਾਣੀ ਇਤਿਹਾਸਕ ਜਗ੍ਹਾ ਜੀ ਇਹ।
ਜੀ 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 ਜੀ।
ਹਾਂਜੀ, ਇਹ ਕਿਸੇ ਦੀ ਬਣਾਈ ਹੋਈ ਜਗ੍ਹਾ ਨਹੀਂ ਹੈ।
ਦੇਖ ਲਓ।